ਉਹਦਾ ਮਾੜਾ ਜਿਹਾ ਪਿਆ ਆਹ ਤਿੰਨ ਚਾਰ।
ਵਿੱਚੋਂ ਬਾਈਟ ਕਰੀਏ ਕਿਹਦੀ, ਆ ਜਾ ਮਾਈਕ ਲਾ।
ਤੂੰ ਆਪ ਦੇਖ ਉੱਧਰ ਜਾ ਕੇ।
ਜਿਹੜਾ ਇਹ ਐਕਸੀਡੈਂਟ ਹੋਇਆ, ਕਿੱਥੇ ਫਿਲੋਰ ਹੋਇਆ ਬੱਸ ਸਟੈਂਡ ਤੇ?
ਫਿਲੌਰ ਬੱਸ ਸਟਾਪ ਤੇ।
ਤੁਸੀਂ ਕਿੱਥੇ ਨੂੰ ਜਾ ਰਹੇ ਸੀ?
ਲੁਧਿਆਣੇ।
ਤੁਸੀਂ ਵੇਟ ਕਰਦੇ ਸੀ ਬੱਸ ਦੀ?
ਹਾਂਜੀ।
ਤੇ ਇਹ ਗੱਡੀ ਜਿਹੜੀ ਨੋਵਾ ਤੁਹਾਡੇ ਵਿੱਚ ਵੱਜੀ ਆਣ ਕੇ?
ਗੱਡੀ ਸੀ ਨਾ, ਉਹਦੇ ਨਾਲ ਐਕਟਿਵਾ, ਬਾਈਕਸ ਵਗੈਰਾ ਸਾਰੀ ਇਕੱਠੀਆਂ ਹੋ ਕੇ।
ਸਾਰੀਆਂ ਇਕੱਠੀਆਂ ਵੱਜੀਆਂ। ਸਿਰਫ ਇੱਕ ਗੱਡੀ ਨੇ ਹਿੱਟ ਕੀਤਾ ਨਾ, ਕਾਲੀ ਨੋਵਾ ਨੇ?
ਸਾਨੂੰ ਪਤਾ ਨਹੀਂ ਲੱਗਿਆ।
ਓਕੇ, ਤੇ ਕਿੰਨੇ ਕੁ ਬੰਦੇ ਉੱਥੇ ਥੱਲੇ ਗੱਡੀ ਦੇ ਆਏ, ਤੁਹਾਨੂੰ ਪਤਾ ਕੁਛ?
ਚਾਰ ਚਾਰ ਜਣੇ ਤਾਂ ਹੈਗੇ ਸੀ।
ਚਾਰ ਜਣੇ ਹੈਗੇ ਸੀਗੇ। ਠੀਕ।
ਭਾਜੀ, ਜਿਹੜੀ ਨੋਵਾ ਗੱਡੀ ਠੁੱਕੀ ਆ ਤੁਹਾਡੇ ਸਾਹਮਣੇ ਆ ਫਿਲੋਰ ਬੱਸ ਅੱਡੇ ਤੇ।
ਹਾਂਜੀ ਹਾਂਜੀ।
ਇਹ ਤੁਸੀਂ ਗੱਡੀ ਮਕਾ ਦਾਰੂ ਪੀਤੀ ਗੱਡੀ ਹੈ ਬਦਲਾ ਨਾ?
ਹਾਂਜੀ ਹਾਂਜੀ, ਇਹਦੇ ਵਿੱਚੋਂ ਵਧੀਆ ਨਿਕਲਿਆ ਦਾਰੂ ਦਾ ਇੱਕ। ਹਾਂਜੀ।
ਇਹ ਗੱਡੀ ਆਈ ਕਿੱਧਰੋਂ ਸਾਈਡ ਤੋਂ ਸੀ ਇਹ?
ਇਹ ਇਧਰੋਂ ਜਲੰਧਰ ਸਾਈਡ ਤੋਂ ਆ ਰਹੀ ਆ।
ਤੇ ਕਿੰਨੇ ਬੰਦੇ ਇਹਨੇ ਥੱਲੇ ਤੇ ਭਾਜੀ ਨੇ?
ਤਿੰਨ ਚਾਰ ਬੰਦੇ ਨੇ ਥੱਲੇ ਦੇ ਦਿੱਤੇ ਤੇ ਇਕੱਲੇ ਨੇ ਡਰਿੰਕ ਕੀਤੀ ਹੋਈ ਆ ਬੰਦੇ ਨੇ।
ਓਕੇ, ਹੋਰ ਵੀ ਗੱਡੀ ਵੱਜੀ ਵਿੱਚ ਇਹਦੇ ਕੋਈ?
ਨਹੀਂ, ਹੋਰ ਨਹੀਂ, ਮੋਟਰਸਾਈਕਲ ਦੇ ਥੱਲੇ, ਉਹ ਦੇਖੋ ਮੋਟਰਸਾਈਕਲ ਉਹਦੇ ਥੱਲੇ ਵਾੜ ਦਿੱਤਾ ਆ। ਬਹੁਤ ਜ਼ੋਰ ਨਾਲ ਨੇ ਟੱਕਰ ਮਾਰੀ ਆ ਜਿੱਦਾਂ। ਇੱਕ ਤਾਂ ਖਤਮ ਹੋ ਗਿਆ ਉਹ ਤਾਂ ਬੰਦਾ। ਹਾਂਜੀ, ਤੇ ਇਹਦੇ ਦਾਰੂ ਇਹਦੀ ਗੱਡੀ ਦੇ ਵਿੱਚੋਂ ਕੱਢੀ ਆ ਅਸੀਂ।
ਓਕੇ।
ਹਾਂਜੀ।
ਠੀਕ ਆ।
ਤੇ ਐਕਸੀਡੈਂਟ ਹੋਇਆ ਜਿਹਦੇ ਵਿੱਚ ਚਾਰ ਕੁ ਪਤਾ ਲੱਗਾ ਹੈਗਾ ਕਿ ਵਿਅਕਤੀ ਇੰਜਰਡ ਹੋਏ ਹੈਗੇ ਆ। ਤੁਸੀਂ ਮੌਕੇ ਤੇ ਹੈਗੇ ਆਏ ਹੈਗੇ ਆ, ਤੁਸੀਂ ਚੱਕ ਕੇ ਲਿਆਏ ਇੰਜਰਡ ਨੂੰ। ਸਰ, ਕਿੰਨੇ ਕੁੱਲ ਵਿਅਕਤੀ ਇੰਜਰਡ ਹੋਏ ਆ, ਕਿਹੜੀ ਗੱਡੀ ਨੇ ਹਿੱਟ ਕੀਤਾ, ਕਿੱਥੇ ਦੇ ਰਹਿਣ ਵਾਲੇ ਆ ਔਰ ਡਰਾਈਵਰ ਕਾਬੂ ਕੀਤਾ ਕਿ ਨਹੀਂ ਕੀਤਾ?
ਟੋਟਲ ਚਾਰ ਇੰਜਰਡ ਹੋਏ ਜੀ।
ਜੀ।
ਦੋ ਲੇਡੀਜ਼ ਆ, ਦੋ ਜੈਂਟਸ ਆ।
ਜੀ।
ਜਿਹੜੇ ਕਿ ਤਿੰਨਾਂ ਨੂੰ ਸਾਡੇ ਆਉਣ ਤੋਂ ਪਹਿਲਾਂ ਪ੍ਰਾਈਵੇਟ, ਮਤਲਬ ਪਬਲਿਕ ਦੀ ਸਹਾਇਤਾ ਨਾਲ ਉਹ ਸਿਵਲ ਹਸਪੀਟਲ ਫਿਲੋਰ ਲੈ ਆਏ ਸੀਗੇ।
ਓਕੇ। ਜੀ।
ਜਿਹੜਾ ਇੱਕ ਸੀਗਾ ਉਹਦਾ ਲੁਧਿਆਣੇ ਕੀ ਨਾਮ ਸੀ ਉਹਦਾ? ਹਰਪ੍ਰੀਤ ਸਿੰਘ।
ਓਕੇ।
ਉਹਨਾਂ ਨੂੰ ਅਸੀਂ ਆਪਣੀ ਸਰਕਾਰੀ ਗੱਡੀ 112 ਜਿਹੜੀ ਸੜਕ ਸੁਰੱਖਿਆ ਵਾਲੀ ਆ, ਉਹਦੇ ਵਿੱਚ ਪਾ ਕੇ ਉਹਨੂੰ ਲੈ ਆਏ ਆ, ਜੋ ਕਿ ਜੇਰੇ ਇਲਾਜ ਆ ਸਿਵਲ ਹਸਪੀਟਲ ਫਿਲੋਰ ਦਾ।
ਹਾਲਾਤ ਕੀ ਹੈ ਸਰ ਉਹਨਾਂ ਦੇ?
ਹਾਲਤ ਤਾਂ ਡਾਕਟਰ ਸਾਹਿਬ ਦੱਸ ਸਕਦੇ ਆ, ਵੈਸੇ ਠੀਕ ਆ।
ਓਕੇ, ਤੇ ਸਰ ਕਿਹੜੀ ਗੱਡੀ ਨਾਲ ਹਿੱਟ ਹੋਏ ਇਹ?
ਕੋਈ ਨੋਵਾ ਗੱਡੀ ਦੱਸ ਰਿਹਾ ਜੀ।
ਨੋਵਾ ਗੱਡੀ। ਤੇ ਸਰ ਉਹਦਾ ਡਰਾਈਵਰ ਕੀਤਾ ਕਾਬੂ?
ਉਹ ਤੇ 112 ਜਿਹੜੀ ਹੈਗੀ ਥਾਣੇ ਵਾਲੀ ਚੱਲਦੀ ਗੱਡੀ, ਉਹ ਵੀ ਪਹੁੰਚ ਚੁੱਕੀ ਆ ਤੇ ਡਿਊਟੀ ਅਫਸਰ ਸਿੰਦਰਪਾਲ ਨੂੰ ਇਹਦੇ ਬਾਰੇ ਜਾਣੂ ਕਰਵਾਇਆ ਗਿਆ।